ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਆ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਚੋਰੀ ਕੀਤੀ ਹੈ, ਜਿਸ ਦੇ ਵਿੱਚ 70 ਲੱਖ ਰੁਪਏ ਦੇ ਸੋਨੇ ਦੇ ਗਹਿਣੇ ਤੇ ਲੱਖਾਂ ਰੁਪਏ ਦੇ ਕੈਸ਼ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ। ਅਬੋਹਰ ਦੇ ਵਿੱਚ ਵੱਡੀ ਚੋਰੀ ਦੀ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦਿੱਤਾ ਗਿਆ ਹੈ। ਅਬੋਹਰ ਦੇ ਪਿੰਡ ਜਿਹੜਾ ਹੈ ਕਲਰ ਖੇੜਾ ਵਿੱਚ ਅੱਜ ਚੋਰ ਗਿਰੋਹ ਨੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਥੇ ਤਿੰਨ ਘਰਾਂ ਦੇ ਵਿੱਚ ਲਗਭਗ 70 ਲੱਖ ਰੁਪਏ ਦੇ ਸੋਨੇ ਤੇ ਕਰੀਬ 3 ਲੱਖ ਰੁਪਏ ਦੀ ਨਕਦੀ ਤੇ ਹੱਥ ਸਾਫ਼ ਕੀਤਾ ਤੇ ਹੋਰ ਵੀ ਕਈ ਸਮਾਨ ਜਿਹੜੇ ਨੇ ਚੋਰ ਲੈ ਕੇ ਫਰਾਰ ਹੋ ਗਏ ਨੇ। ਇੰਨੀ ਵੱਡੀ ਵਾਰਦਾਤ ਦਾ ਕਿਸੇ ਨੂੰ ਕੋਈ ਪਤਾ ਵੀ ਨਹੀਂ ਲੱਗਿਆ। ਇਹ ਜਿਹੜੇ ਵਾਰਦਾਤ ਚੋਰੀ ਨੇ ਰਾਤ ਦੇ ਸਮੇਂ ਇਹਨਾਂ ਨੇ ਅੰਜਾਮ ਦਿੱਤਾ। 3 ਵਜੇ ਦੇ ਕਰੀਬ ਜਿਹੜੇ ਨੇ ਕੁਝ ਅੰਜਾਮ ਦਿੱਤਾ ਗਿਆ, ਜਿਸ ਤੇ ਕੁਝ ਚੋਰ ਜਿਹੜੇ ਨੇ ਘਰ ਦੇ ਵਿੱਚ ਵੜਦੇ ਨੇ ਤੇ ਲੱਖਾਂ ਰੁਪਏ ਦੇ ਹੱਥ ਸਾਫ਼ ਕਰਕੇ ਨਿਕਲ ਜਾਂਦੇ ਨੇ। ਪੁਲਿਸ ਵੱਲੋਂ ਹੁਣ ਜਿਹੜੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਜਿਹੜੇ ਐਕਸਪਰਟ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ। CIA ਦੀ ਟੀਮਾਂ ਜਿਹੜੀਆਂ ਨੇ ਉਹ ਵੀ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਥਾਣਾ ਖੂਈਆਂ ਸਰਵਰ ਮੁਖੀ ਜਿਹੜੇ ਨੇ ਇੰਸਪੈਕਟਰ ਪਰਮਜੀਤ ਸਿੰਘ ਕੁਮਾਰ ਨੇ ਦੱਸਿਆ ਕਿ ਪੁਲਿਸ ਜਿਹੜੀ ਹੈ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ ਤੇ ਜਲਦ ਹੀ ਚੋਰਾਂ ਨੂੰ ਪਕੜ ਕੇ ਸਾਰਾ ਸਮਾਨ ਜਿਹੜਾ ਹੈ ਬਰਾਮਦ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਹੈ ਉਹਨਾਂ ਨੇ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਬੀਤੀ ਰਾਤ ਨੂੰ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਲੱਖਾਂ ਰੁਪਈਆਂ ਦੇ ਗਹਿਣੇ ਚੋਰੀ ਕਰਕੇ ਲੈ ਗਏ ਨੇ ਤੇ ਨਾਲ ਹੀ ਨਗਦੀ ਚੋਰੀ ਕਰਕੇ ਲੈ ਗਏ ਨੇ। ਖੂਈਆਂ ਸਰਵਰ ਪੁਲਿਸ, ਫੋਰੈਂਸਿਕ ਟੀਮ ਤੇ ਡੌਗ ਸਕੁਐਡ ਵਗੈਰਾ ਇਸ ਵਕਤ ਟੀਮ ਸਾਰੇ ਲੱਗੇ ਬੈਠੇ ਨੇ ਕਿ ਚੋਰਾਂ ਦੀ ਭਾਲ ਕੀਤੀ ਜਾ ਸਕੇ। ਇੱਥੇ ਪਰਿਵਾਰਕ ਮੈਂਬਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੋਸਤੋ, ਦੱਸ ਦਿਆਂ ਕਿ ਜਿਸ ਮਕਾਨ 'ਚ ਅਸੀਂ ਖੜੇ ਆ, ਇੱਥੇ 60 ਤੋਲੇ ਸੋਨਾ ਤੇ 2.5 ਕਿਲੋ ਚਾਂਦੀ ਤੇ 2.5 ਲੱਖ ਰੁਪਏ ਤੇ ਇਸ ਤੋਂ ਇਲਾਵਾ ਹੋਰ ਵਾਧੂ ਸਮਾਨ ਜਿਹੜਾ ਚੋਰ ਚੋਰੀ ਕਰਕੇ ਲੈ ਗਏ ਨੇ। ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ ਕਿ ਇਹਨਾਂ ਨੂੰ ਘਟਨਾ ਦਾ ਪਤਾ ਕਿਵੇਂ ਲੱਗਿਆ। ਕੀ ਨਾਮ ਹੈ ਜੀ ਸਰ ਤੁਹਾਡਾ?
ਮੇਰਾ ਨਾਮ ਰਾਏ ਸਾਹਿਬ ਹੈ, ਪਿੰਡ ਕੱਲਰ ਖੇੜੇ ਤੋਂ।
ਜੀ।
ਹਾਂਜੀ, ਰਾਤ ਸਾਡੇ ਪਾਣੀ ਦੀ ਵਾਰੀ ਸੀ, 12:30 ਵਜੇ ਤੱਕ ਪਾਣੀ ਦੀ ਵਾਰੀ ਤੋਂ ਪਾਪਾ ਜੀ ਆ ਕੇ ਸੁੱਤੇ ਹੈ ਤੇ ਉਸ ਤੋਂ ਬਾਅਦ 3:15 ਵਜੇ ਮੰਮੀ ਜੀ ਦਾ ਅਲਾਰਮ ਵੱਜਦਾ ਹੈ।
ਜੀ। ਹੂੰ।
ਤੋਂ ਉਹ ਮੋਬਾਈਲ ਰੱਖਣ ਵਾਸਤੇ ਇੱਥੇ ਆਉਂਦੇ ਬਾਹਰਲੇ ਕਮਰੇ, ਉਹਨਾਂ ਮੋਬਾਈਲ ਬੰਦ ਨਹੀਂ ਹੋਇਆ। ਜੋ ਇੱਥੇ ਆਏ ਰੱਖਣ 3:15 ਵਜੇ, ਉਹਨਾਂ ਨੇ ਦੇਖਿਆ ਕਿ ਇਹ ਕਮਰਾ ਜਿਹੜਾ ਹੈ ਇਹਦਾ ਲੋਕ ਟੁੱਟਿਆ ਹੋਇਆ।
ਹੂੰ।
ਇਹਨਾਂ ਨੇ, ਮੈਂ ਵੀ ਇੱਥੇ ਨਾਲ ਹੀ ਕਮਰੇ ਦੇ ਵਿੱਚ ਸੁੱਤਾ ਸੀ, ਇਹਨਾਂ ਨੇ ਮੈਨੂੰ ਜਗਾਇਆ। ਬਾਅਦ ਦੇ ਵਿੱਚ ਦੇਖਿਆ ਵੀ ਇਹਦੇ ਵਿੱਚ ਬਹੁਤ ਨੁਕਸਾਨ ਹੋਇਆ। ਉਸ ਤੋਂ ਬਾਅਦ ਅਸੀਂ ਸਰਪੰਚ ਨੂੰ ਤੇ ਅੱਗੇ ਚੌਕੀ ਨੂੰ ਇਤਲਾਹ ਕਰ ਦਿੱਤੀ ਹੈ ਤੇ ਹੁਣ FIR ਵੀ ਲਿਖਵਾ ਦਿੱਤੀ ਹੈ।
ਠੀਕ ਹੈ। ਠੀਕ ਹੈ ਜੀ। ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਜੀ?
ਤੇ ਇਹਦੇ ਵਿੱਚ ਜਿਹੜਾ ਨੁਕਸਾਨ ਹੈ ਲਗਭਗ ਸਾਡੇ ਕੋਲ 55 ਤੋਂ 60 ਤੋਲੇ ਸੋਨੇ ਦਾ ਹੋਇਆ, ਜਿਹਦੇ ਵਿੱਚ ਮੇਰੇ ਦਾਜ ਦਾ, ਭਰਾ ਦਾ ਤੇ ਮੰਮੀ ਦੇ ਗਹਿਣੇ ਗੱਟੇ, ਪਾਪਾ ਦਾ ਕੜਾ, ਅੰਗੂਠੀ, ਸਾਰਾ ਕੁਝ ਜਿਹੜਾ ਉਹ ਲੈ ਗਏ ਹੈ।
ਠੀਕ ਹੈ।
ਤੇ ਚਾਂਦੀ ਦੇ ਲਗਭਗ 230 ਤੋਲਾ ਚਾਂਦੀ ਜਿਹੜੀ ਹੈ ਉਹ ਉਹਦੇ ਗਹਿਣੇ ਸੀ, ਉਹ ਵੀ ਲੈ ਗਏ ਹੈ।
ਠੀਕ ਹੈ,
ਤੇ ਨਗਦੀ ਦੀ ਗੱਲ ਕਰੀਏ ਤਾਂ ਲਗਭਗ 2.5 ਤੋਂ 3 ਲੱਖ ਰੁਪਏ ਦੀ ਨਗਦੀ ਜਿਹੜੀ ਲੈ ਗਏ ਹੈ।
ਠੀਕ ਹੈ ਜੀ,
ਇੰਨਾ ਕੁ ਜਿਹੜਾ ਵੀ ਸਾਨੂੰ ਯਾਦ ਹੈ ਉਹ ਚੀਜ਼ ਉਹ ਹੈ, ਹੋ ਸਕਦਾ ਕੋਈ ਚੀਜ਼ਾਂ ਯਾਦ ਵੀ ਨਾ ਹੋਣ, ਉਹ ਵੀ ਨਾਲ ਚਲੀਆਂ ਗਈਆਂ ਹੋਣ।
ਠੀਕ ਹੈ ਜੀ। ਕੀ ਕਾਰਨ ਕੀ ਰਿਹਾ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਪਰਿਵਾਰ ਜਿਹੜਾ ਸੁੱਤਾ ਪਿਆ ਸੀਗਾ?
ਕਾਰਨ ਚੋਰਾਂ ਦਾ ਕੀ ਪਤਾ ਲੱਗਦਾ, ਨਾ ਕੋਈ ਪਤਾ ਲੱਗਿਆ, ਕੁਝ ਵੀ ਨਹੀਂ ਪਤਾ ਲੱਗਿਆ, ਨਾ ਮੈਨੂੰ ਕੋਈ ਖੜਕਾ, ਕੋਈ ਕੁਝ ਸੁਣਾਈ ਨਹੀਂ ਦਿੱਤਾ ਕਿਸੇ ਤਰੀਕੇ ਦਾ।
ਠੀਕ ਹੈ, ਨਹੀਂ ਕੋਈ ਖੜਕਾ ਵਗੈਰਾ ਵੀ ਨਹੀਂ ਹੋਇਆ?
ਮੇਰਾ ਨਾਮ ਜਗਦੀਸ਼ ਕੁਮਾਰ ਹੈ ਜੀ, ਖੱਲਰ ਖੇੜਾ।
ਕਿਹੜਾ ਪਿੰਡ ਹੈ? ਕੀ ਘਟਨਾ ਵਾਪਰੀ ਇੱਥੇ?
ਘਟਨਾ ਵਾਪਰੀ ਹੈ ਜੀ, ਰਾਤ ਆਪਣੇ ਘਰੇ ਚੋਰੀ ਹੋ ਗਈ ਤੇ ਘਰਦਿਆਂ ਦਾ ਗਹਿਣਾ ਵਗੈਰਾ ਸੀਗਾ 3.5 4 ਤੋਲੇ, ਉਹ ਲੈ ਗਏ ਕੱਢ ਕੇ, ਤੇ 40,000 ਰੁਪਏ ਨਕਦੀ ਸੀਗੀ, ਉਹ ਲੈ ਗਏ। ਪੈਸੇ ਆਪ ਦੇ ਨਹੀਂ ਸੀਗੇ, ਵਿਆਜ ਤੇ ਲਏ ਹੋਏ ਸੀਗੇ ਕਿਸੇ ਕੋਲੋਂ ਜਵਾਕਾਂ ਦੀ ਫੀਸ ਵਗੈਰਾ ਭਰਨ ਵਾਸਤੇ, ਤੇ ਉਹ ਰੱਖੇ ਹੋਏ ਸੀ, ਦੇ ਕੇ ਆਣੀ ਸੀ ਸਵੇਰੇ ਮਾਸਟਰ ਜੀ।
ਤੁਸੀਂ ਕਿੱਥੇ ਸੁੱਤੇ ਸੀ ਉਸ ਟਾਈਮ?
ਬਾਹਰ ਮੈਂ ਆਪਣਾ ਚੌਂਤਰਾ ਹੈਗਾ ਬਾਹਰ ਆਂਗਣ, ਉੱਥੇ ਖੁੱਲੀ ਥਾਂ ਤੇ ਸੁੱਤੇ ਸੀਗੇ।
ਕਿੰਨੇ ਵਜੇ ਪਤਾ ਲੱਗਿਆ?
ਰਾਤ ਨੂੰ 11 ਵਜੇ ਮੇਰਾ ਰੂਟੀਨ ਹੈ ਸੌਣ ਦਾ, ਤੇ ਮੈਂ 11 ਵਜੇ ਸੌਂਦਾ। ਤੇ ਉਸ ਤੋਂ ਬਾਅਦ ਮੇਰਾ ਵੱਡਾ ਬੇਟਾ ਜਵਿੰਦਰ, ਉਹ ਰਾਤ ਨੂੰ 1 ਵਜੇ ਉੱਠਿਆ, ਉੱਠ ਕੇ ਉਹ ਬਾਥਰੂਮ ਜਾ ਕੇ ਆਇਆ। ਉਦੋਂ ਤੱਕ ਉਹ ਕਹਿੰਦਾ ਵੀ ਪਾਪਾ ਮੈਂ ਡੈਡੀ ਜਦੋਂ ਉੱਠਿਆ ਸੀਗਾ ਆਪਣੇ ਤਾਲਾ ਲੱਗਿਆ ਹੋਇਆ ਸੀ ਘਰ ਦਾ ਇੱਧਰ ਕਮਰੇ ਦਾ। ਤੇ ਉਸ ਤੋਂ ਬਾਅਦ 1 ਵਜੇ ਤੋਂ ਬਾਅਦ 4 ਵਜੇ, 4:15 ਵਜੇ ਸਵੇਰੇ ਘਰਦੇ ਉੱਠੇ, ਉਹ ਬਾਹਰੋਂ ਉੱਠ ਕੇ ਅੰਦਰ ਕਮਰੇ 'ਚ ਜਾ ਕੇ ਪੈ ਗਏ ਤੇ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਵੀ ਨੀਂਦਰ 'ਚ ਉੱਠ ਕੇ ਗਏ ਸੀ ਤੇ ਅੰਦਰ ਸੋ ਗਏ। 5 ਵਜੇ ਉੱਠ ਕੇ ਉਹ ਆਪਦਾ ਰੂਟੀਨ ਦਾ ਕੰਮ ਲੱਗੇ, ਸਫਾਈ ਵਗੈਰਾ ਕਰਨ ਲੱਗੇ ਰਸੋਈ ਦੀ। ਤੇ 5:15 ਵਜੇ ਮੇਰਾ ਬੇਟਾ ਉੱਠਿਆ ਵੱਡਾ, ਉਹ ਉੱਠ ਕੇ ਇੱਧਰ ਆਇਆ, ਉਹਨੇ ਦੱਸਿਆ ਵੀ ਮੰਮੀ ਆਹ ਆਪਣਾ ਖਿਲਾਰਾ ਪਿਆ ਇੱਥੇ, ਗੇਟ ਤੂੰ ਖੋਲ੍ਹਿਆ ਕਿਹਨੇ ਖੋਲ੍ਹਿਆ? ਇਹ ਕਹਿੰਦੀ ਮੈਂ ਨਹੀਂ ਖੋਲ੍ਹਿਆ। ਇਹਨੇ ਫਿਰ ਮੈਨੂੰ ਆਵਾਜ਼ ਸੁਣ ਗਈ, ਮੈਂ ਆਇਆ ਅੰਦਰ, ਆਇਆ ਸੀ ਤਾਂ ਸਾਰਾ ਕੁਛ ਐਵੇਂ ਖਿਲਰਿਆ ਪਿਆ ਸੀ। ਤੇ ਚਾਬੀ ਜਿਹੜੀ ਹੈਗੀ ਇਸ ਕਮਰੇ ਦੀ, ਜਿਸ ਕਮਰੇ 'ਚ ਚੋਰੀ ਹੋਈ ਸੇਫ ਪਈ ਹੈ, ਇਸ ਕਮਰੇ ਦੀ ਚਾਬੀ ਜਿਹੜੀ ਸੀ ਵੱਡੇ ਬੇਟੇ ਦੇ ਜੇਬ 'ਚ ਸੀ, ਉਹ ਤਾਲਾ ਸਿੱਧਾ ਹੀ ਕੱਢਤਾ ਤੋਂ ਮਰੋੜ ਕੇ ਕੁੰਡੀ ਕਹਿੰਦਾ। ਤੇ ਇਹਦੀ ਸੇਫ ਦੀ ਚਾਬੀ ਸਟੋਰ ਦੇ ਵਿੱਚ ਵੱਡੀ ਦੂਜੀ ਅਲਮਾਰੀ ਹੈ, ਉਹ ਖੁੱਲ੍ਹੀ ਰਹਿੰਦੀ ਹੈ, ਉਹਦੇ ਉੱਪਰਲੇ ਖਾਨੇ ਦੀ 'ਚ ਪਈ ਸੀ। ਉੱਧਰੋਂ ਚਾਬੀ ਚੱਕੀ ਹੈ, ਉਹ ਉਹਨੇ ਸੰਭਾਲੀ, ਉੱਧਰ ਵੀ ਜਾ ਕੇ ਸਾਰਾ ਕੁਛ ਉਹ ਖੁੱਲ੍ਹੀ ਸੀਗੀ, ਉੱਥੇ ਕੁਝ ਮਿਲਿਆ ਨਹੀਂ, ਉੱਥੇ ਚਾਬੀ ਮਿਲ ਗਈ ਉਹਨਾਂ ਨੂੰ। ਚਾਬੀ ਮਿਲ ਗਈ ਤਾਂ ਉਹਨਾਂ ਨੂੰ ਉੱਥੇ ਹੋਰ ਵੀ ਸੌਖਾ ਹੋ ਗਿਆ ਕੰਮ, ਆ ਚਾਬੀ ਲਾ ਕੇ ਸੇਫ ਦਾ ਸਾਰਾ ਸਮਾਨ ਕੱਢ ਕੇ।
ਕੀ ਕੋਈ ਲੱਗਦਾ ਕੋਈ ਸ਼ੱਕ, ਕੋਈ ਪਿੰਡ ਦੇ ਜਾਂ ਕੋਈ ਬਾਹਰ ਦੇ?
ਪਿੰਡ ਦੇ ਨਹੀਂ ਹੋ ਸਕਦੇ ਜੀ, 3-4 ਦਿਨ ਪਹਿਲਾਂ ਨੀਲ ਵੇਚਣ ਵਾਲੇ ਆਏ ਸੀ, 3 ਬੰਦੇ ਲਗਾਤਾਰ ਗਲੀ 'ਚ ਗੇੜਾ ਮਾਰਦੇ ਰਹੇ। ਉਹਨਾਂ ਨੇ ਨੀਲ ਨੂਲ ਕੁਛ ਨਹੀਂ ਵੇਚੇ, ਲਗਾਤਾਰ ਹੀ ਸਪੀਡ ਨਾਲ ਆਏ, ਸਪੀਡ ਨਾਲ ਗਏ ਆ। ਤੇ ਇੱਕ ਬੰਦੇ ਦੀ ਪੇੜਾਂ ਆਏ ਹੋਏ ਦੀ, ਮੇਰੇ ਮੇਨ ਗੇਟ ਤੋਂ ਕੋਈ ਆਇਆ ਹੋਇਆ ਹੈ, ਠੀਕ ਹੈ। ਮੇਨ ਗੇਟ ਦਾ ਲੋਬੀ ਦਾ ਗੇਟ ਬੰਦ ਸੀਗਾ ਤੇ ਇੱਧਰ ਛੋਟਾ ਗੇਟ ਹੋਰ ਲੱਗਿਆ ਹੋਇਆ ਗੈਰੇਜ ਦਾ, ਉਧਰ ਇੱਕ ਬੰਦੇ ਦੀ ਨੰਗੇ ਪੈਰਾਂ ਦੀ ਜਿਹੜੀ ਕਿ ਉਹ ਪੇੜਾਂ ਪਈਆਂ ਆਉਣ ਦੀ। ਤੇ ਪਰਲੇ ਪਾਸੇ ਖੇਤ ਹੈ ਆਪਣੇ, ਖੇਤਾਂ ਵਾਲੇ ਪਾਸੇ 3-4 ਬੰਦਿਆਂ ਦੀ ਪੇੜਾਂ ਆਉਣ ਦੀਆਂ ਤੇ ਜਾਣ ਦੀਆਂ ਨੰਗੇ।
ਸਰ, ਸ਼ੁਭ ਨਾਮ ਕੀ ਹੈ?
ਲਖਵੀਰ ਸਿੰਘ ਹੈ ਜੀ ਮੇਰਾ ਨਾਮ।
ਕੀ ਕੰਮ ਕਰਦੇ ਹੋ?
ਮੈਂ ਸਰ ਆਰਮੀ ਰਿਟਾਇਰਡ ਹਾਂ ਜੀ।
ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਇਹ ਸਰ ਰਾਤ ਤਕਰੀਬਨ 2:30 ਦੇ ਵਿਚਾਲੇ ਸਰ ਇਹ ਚੋਰੀ ਹੋਈ ਹੈ ਇੱਥੇ। ਹਾਂਜੀ, ਕਿਉਂਕਿ 2:26 ਤੇ ਅਸੀਂ ਉੱਠ ਖੜ੍ਹੇ ਸੀ, ਉਹ ਤੋਂ ਪਹਿਲਾਂ ਇਹ ਵਾਰਦਾਤ ਨੂੰ ਅੰਜਾਮ ਹੋ ਚੁੱਕਿਆ ਸੀਗਾ ਸਰ। ਅਤੇ ਜਿਹਦੇ ਵਿੱਚ ਸਰ ਮੇਰਾ 4 ਤੋਲੇ ਗੋਲਡ ਸੀਗਾ, ਉਹ ਗਾਇਬ ਹੈ ਜੀ। ਅਤੇ ਕੈਸ਼ ਤਾਂ ਸਰ 1000 1500 ਸੀਗਾ, ਹੋਰ ਤਾਂ ਹੈ ਨਹੀਂ ਸੀਗਾ। ਅਤੇ ਇਹ ਚੀਜ਼ ਗਾਇਬ ਹੈ ਸਰ।
ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ ਸਰ।
ਕੀ ਮੰਗ ਕਰਦੇ ਹੋ ਸਰ, ਜਿਸ ਤਰ੍ਹਾਂ ਚੋਰੀਆਂ ਹੋਈਆਂ?
ਸਰ, ਅਸੀਂ ਚਾਹੁੰਦੇ ਹਾਂ ਵੀ ਜੋ ਸਾਡਾ ਲੋਸ ਹੋਇਆ ਉਹ ਸਾਨੂੰ ਦਿੱਤਾ ਜਾਵੇ, ਰਿਕਵਰ ਕੀਤਾ ਜਾਵੇ ਸਰ।
ਗੋਮਤੀ ਦੇਵੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਦਾ?
ਕਿਵੇਂ 12:30 ਵਜੇ ਤੱਕ ਸੋਏ ਸੀ ਅਸੀਂ। ਫਿਰ 3 ਵਜੇ ਅਲਾਰਮ ਵੱਜਿਆ ਤੇ ਨਾਲ ਅਲਾਰਮ 5:15 ਮਿੰਟ ਤਾਂ ਵੱਜ ਗਿਆ। ਫਿਰ ਮੈਂ ਉੱਠ ਕੇ ਆ ਗਈ 2 3:18 ਤੇ ਵੇਖਿਆ ਤੇ ਨਾ ਮੋਰੀ ਖੁੱਲ੍ਹੀ ਸੀ ਬਾਹਰਲੀ। ਫਿਰ ਇਹ ਗੇਟ ਵੇਖਿਆ, ਇਹ ਖੁੱਲ੍ਹਾ ਪਿਆ ਸੀ। ਜਨਾ ਤਾਲਾ ਤੂਲਾ ਜਿੰਦਰਾ ਲਾਇਆ ਸੀ, ਜਿੰਦਰਾ ਹੈ ਨਹੀਂ ਸੀ, ਤਾਂ ਕਰਕੇ ਪਤਾ ਲੱਗ ਗਿਆ ਵੀ ਚੋਰੀ ਹੋਈ ਹੈ। ਜਾਂ ਮੈਂ ਇਹਨਾਂ ਨੂੰ ਉਠਾਇਆ, ਨੂੰਹ ਨੂੰ ਤੇ ਮੁੰਡੇ ਨੂੰ, ਇਹਨਾਂ ਨੂੰ ਉਠਾਇਆ ਤੇ ਫਿਰ ਵੇਖ ਲਿਆ ਵੀ ਵਿੱਚ ਵੇਖ ਲਿਆ ਵਿੱਚ ਵੀ ਸਾਰਾ ਖੰਡਾਇਆ ਪਿਆ ਸਮਾਨ, ਟਰੰਕਾਂ ਖੁੱਲ੍ਹੀਆਂ, ਸੰਦੂਕ ਖੁੱਲ੍ਹੇ ਹੈ ਤੇ ਸਾਰੀ ਅਲਮਾਰੀ ਤੋੜੀ ਪਈ ਹੈ, ਸਾਰਾ ਕੁਝ ਤੋਂ ਖੰਡਾਇਆ ਪਿਆ ਵਿੱਚ। ਪਤਾ ਨਹੀਂ ਕਿੰਨਾ ਕੁ ਨੁਕਸਾਨ ਹੈ ਕੱਪੜੇ ਲੱਤੇ ਦਾ, ਟੂਮਾਂ ਦਾ ਤਾਂ ਹੈ ਹੀ 50-60 ਤੋਲੇ ਤੇ ਚਾਂਦੀ ਦਾ ਉਹ ਤਾਂ ਪਤਾ ਸੀਗੀ ਇੰਨੀ ਇੰਨੀ, ਹੋਰ ਕੁਛ ਖੁੱਲੇ ਚੁੱਕੇ ਹੋਰ ਵੱਧ ਹੀ ਹੈ, ਘੱਟ ਨਹੀਂ। ਖੈਰ ਕੱਪੜੇ ਲੱਤੇ ਦਾ ਪਤਾ ਨਹੀਂ। ਇੱਕ ਆ ਬੈਟਰੀ ਪਈ ਸੀ ਮੰਜੇ 'ਤੇ, ਉਹ ਉਹਨਾਂ ਨੇ ਲਈ ਹੈ ਤੇ ਉਹ ਬੈਟਰੀ ਪਰਾਂ ਰੱਖੀ ਹੈ। ਇੱਕ ਆ ਚੁੰਨੀ ਲਈ ਹੈ ਮੇਰੀ ਤਾਰ ਤੋਂ, ਤੇ ਚੁੰਨੀ ਦਾ ਪਤਾ ਨਹੀਂ ਉਹ ਕੀ ਕੀਤਾ ਇਹਨਾਂ ਨੇ, ਮੇਜ਼ 'ਤੇ ਰੱਖਤੀ ਉਹ ਚੁੰਨੀ ਤੇ ਤੌਲੀਏ ਤੱਪੇ ਵੀ ਮੇਜ਼ 'ਤੇ ਰੱਖੇ ਹੈ। ਤਾਂ ਪਤਾ ਲੱਗਿਆ ਸੀ ਵੀ ਬੂਹਾ ਖੁੱਲ੍ਹਾ ਹੈ, ਜਿੰਦਰਾ ਟੁੱਟਿਆ ਹੈ, ਤਾਂ ਵੇਖਿਆ ਸੀ। 3:18 ਤੇ ਅਸੀਂ ਵੇਖ ਲਿਆ ਸੀ, ਕੋਈ ਨਹੀਂ ਸੀਗਾ ਜਦ।
ਪੁਲਿਸ ਨੂੰ ਸਵੇਰੇ ਪੁਲਿਸ ਨੂੰ ਕਿੰਨੇ ਵਜੇ ਸੂਚਨਾ?
ਜਲਦੀ। ਪੁਲਿਸ ਨੂੰ 3:45 ਵਜੇ ਸੂਚਨਾ ਦੇ ਦਿੱਤੀ ਫਿਰ।
ਇਹ ਜੀ ਸਾਨੂੰ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਵੀ ਕੱਲਰ ਖੇੜੇ ਵਿਖੇ ਚੋਰੀ ਹੋ ਗਈ ਹੈ। ਤਿੰਨ ਘਰਾਂ 'ਚ ਵਾਰਦਾਤ ਹੋਈ ਹੈ, ਜਿਹਦੇ 'ਚ ਰਾਏ ਸਾਹਿਬ ਸਾਨੂੰ ਪ੍ਰਭੂ ਦਿਆਲ, ਇਹਨਾਂ ਦੇ ਘਰ ਚੋਰੀ ਹੋਈ ਹੈ।
ਜੀ।
ਇਸ ਤੋਂ ਇਲਾਵਾ ਜਗਦੀਸ਼ ਕੁਮਾਰ ਤੇ ਇੱਕ ਹੋਰ ਹੈਗਾ ਘਰ, ਉਹਨਾਂ ਦੇ ਘਰ ਚੋਰੀ ਹੋਈ ਹੈ।
ਠੀਕ ਹੈ। ਕਿੰਨੇ ਕੁ ਤੋਲੇ ਸੋਨਾ ਲੈ ਕੇ ਗਏ ਨੇ ਚੋਰ ਟੋਟਲ?
ਇਹ ਜੀ ਕੋਈ ਆਈਡੀਆ ਅਜੇ ਤਾਂ ਚੈੱਕ ਕਰ ਰਹੇ ਆ ਤੇ ਕੋਈ 30-35 ਤੋਲੇ ਕਹਿੰਦੇ ਆ, ਬਾਕੀ ਅਜੇ ਸਾਰਾ ਚੈੱਕ ਕਰਨਗੇ, ਚੈੱਕ ਕਰਨ ਤੋਂ ਬਾਅਦ ਫਿਰ ਪਤਾ ਲੱਗ ਜੂਗਾ।
ਕੋਈ ਚੋਰਾਂ ਨੂੰ ਲੱਗਿਆ ਵੀ ਕਿੱਥੋਂ ਆਏ ਸੀ?
ਇਹ ਜੋ ਹੁਣ ਤੱਕ ਅਸੀਂ ਤਫਤੀਸ਼ ਕੀਤੀ ਹੈ, ਇਹ ਇਧਰੋਂ ਖੇਤਾਂ ਦੇ ਵਿੱਚੋਂ ਆਏ ਆ ਤੇ ਅਸੀਂ ਬਾਕੀ ਸੀਸੀਟੀਵੀ ਕੈਮਰਾਸ ਚੈੱਕ ਕਰ ਰਹੇ ਆ, ਹੋਰ ਬਾਕੀ ਤਫਤੀਸ਼ ਜਾਰੀ ਹੈ।
ਸਰ ਜੋ
ਸਰ, ਕਿੰਨੇ ਗਰੋਹ ਲੱਗਦੀ ਹੈ ਇਹਦੇ ਵਿੱਚ ਸਾਹਮਣੇ, ਕੋਈ ਪਤਾ ਲੱਗਦਾ ਹੈ?
ਗਰੋਹ ਦਾ ਕੋਈ ਇੱਕ ਹੀ ਹੋਊਗਾ ਜੀ, ਕੋਈ 4-5 ਮੈਂਬਰ ਹੋਣਗੇ ਇਹਦੇ ਵਿੱਚ।
ਸਰ, ਲੱਗਦਾ ਮਤਲਬ ਇਹਨਾਂ ਦੀ ਜੋ ਕੋਈ ਇਹਨਾਂ ਕੋਈ ਪ੍ਰੋਫੈਸ਼ਨਲ ਸੀਗੇ ਜਾਂ ਕਿਸ ਤਰ੍ਹਾਂ ਦੇ ਚੋਰ ਸੀ?
ਨਾ, ਪ੍ਰੋਫੈਸ਼ਨਲ ਚੋਰੀ ਆ ਜੀ ਇਹ। ਪਹਿਲਾਂ ਵੀ ਅੱਜ ਤੋਂ 3 ਸਾਲ ਪਹਿਲਾਂ ਵੀ ਕੁਛ ਇਸ ਮੋਡਸ ਆਪਰੈਂਡੀ ਦੇ ਤਹਿਤ ਵਾਰਦਾਤਾਂ ਹੋਈਆਂ ਨੇ ਇਹ ਸੇਮ ਉਸ ਤਰ੍ਹਾਂ ਦੀ ਮੋਡਸ ਆਪਰੈਂਡੀ ਹੈ, ਬਾਕੀ ਅਸੀਂ ਚੈੱਕ ਕਰ ਰਹੇ ਹਾਂ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਇਹ ਫਿਲਹਾਲ ਬਿਆਨ ਲਿਖ ਕੇ FIR lodge ਕਰ ਰਹੇ ਹਾਂ ਤੇ ਬਾਕੀ ਸਾਡੇ ਇਹ ਟੀਮਾਂ, ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ।
ਸਰ, ਕੋਈ ਸਬੂਤ ਬਰਾਮਦ ਹੋਏ ਇਸ ਸਮੇਂ?
ਨੇ ਹਾਲ ਦੀ ਘੜੀ ਅਸੀਂ ਲੱਗੇ ਹੋਏ ਹਾਂ ਜੀ, ਛੇਤੀ ਟਰੇਸ ਕਰਾਂਗੇ।
ਸਰ, ਕਿਸ ਤਰ੍ਹਾਂ ਦੀ ਟੀਮਾਂ ਜਾਂਚ ਕੀਤੀ ਜਾ ਰਹੀ ਹੈ ਟੀਮਾਂ ਵੱਲੋਂ?
ਇਹ ਸਾਡੇ ਫਿੰਗਰਪ੍ਰਿੰਟ, ਡੌਗ ਸਕੁਐਡ ਤੇ ਬਾਕੀ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਚੈੱਕ ਕਰ ਰਹੇ ਹਾਂ, ਜਿਹਦੇ ਚ CIA ਦੀ ਟੀਮ ਵੀ ਲੱਗੀ ਹੈ, ਹੋਰ ਸੀਨੀਅਰ ਅਫਸਰ ਵੀ ਆਏ ਹੋਏ ਆ। ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚ ਚੈਕਿੰਗ ਕਰ ਰਹੇ ਹਾਂ।
ਠੀਕ ਹੈ। ਸਰ, ਇਹ ਬਾਰਡਰ ਇਲਾਕਾ ਹੈਗਾ, ਰਾਜਸਥਾਨ ਨਾਲ ਲੱਗਦਾ ਜੀ, ਤਾਂ ਉੱਥੇ ਵੀ ਕੋਈ ਵੇਖਿਆ ਜਾ ਰਿਹਾ ਉਸ ਤਰ੍ਹਾਂ?
ਇਹ ਜੀ ਅਸੀਂ CCTV footage check ਕਰਕੇ ਜਿੱਦਾਂ ਦਾ ਕੋਈ ਸਾਡਾ ਰੂਟ ਪਲਾਨ ਬਣੂਗਾ, ਉਸ ਹਿਸਾਬ ਨਾਲ ਚੈਕਿੰਗ ਕਰਾਂਗੇ, ਜਿੱਧਰ ਵੀ ਚੈੱਕ ਕਰਨਾ ਪਿਆ ਕਰਾਂਗੇ।
ਖੂਈਆਂ ਸਰਵਰ ਪੁਲਿਸ ਦੇ ਥਾਣਾ ਮੁਖੀ ਇੰਸਪੈਕਟਰ ਪਰਮਜੀਤ ਕੁਮਾਰ ਨੇ ਸਾਨੂੰ ਦੱਸਿਆ ਕਿ ਲੱਖਾਂ ਰੁਪਈਆਂ ਦੀ ਚੋਰੀ ਹੋਈ ਹੈ ਤੇ ਕਾਫੀ ਗਹਿਣੇ ਜਿਹੜੇ ਆ ਚੋਰ ਚੋਰੀ ਕਰਕੇ ਲੈ ਗਏ ਨੇ। ਜਿਨ੍ਹਾਂ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ, ਉਹ ਇੱਕ ਗਰੋਹ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ ਤੇ ਪ੍ਰੋਫੈਸ਼ਨਲ ਚੋਰ ਨੇ। ਪੁਲਿਸ ਵੱਲੋਂ ਡੌਗ ਸਕੁਐਡ ਵੀ ਮੰਗਾਇਆ ਗਿਆ ਹੈ, ਫਿੰਗਰਪ੍ਰਿੰਟ ਐਕਸਪਰਟ ਵੀ ਮੰਗਾਏ ਗਏ ਹੈ ਤੇ CIA 2 ਤੇ ਹੋਰ ਕਈ ਪੁਲਿਸ ਟੀਮਾਂ ਇੱਥੇ ਕੰਮ ਕਰ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜਲਦੀ ਪੁਲਿਸ ਜਿਹੜਾ ਹੈ ਚੋਰਾਂ ਤੱਕ ਪਹੁੰਚੇਗੀ ਅਤੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਉਹਨਾਂ ਦੀ ਬਰਾਮਦਗੀ ਕਰਵਾਏਗੀ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।